ਮੈਂ ਮਨਪ੍ਰੀਤ ਸਿੰਘ ਬਰਾੜ ਮੇਰਾ ਨਾਮ ਹੈ ਜੀ। ਮੈਂ ਭਾਈ ਰਣਜੀਤ ਸਿੰਘ ਦਾ ਜਿਹੜਾ ਅੰਮ੍ਰਿਤਪਾਲ ਮਹਿਰੋਂ ਵਾਲਾ ਕੇਸ, ਕੰਚਨ ਭਾਬੀ ਮਰਡਰ ਕੇਸ, ਇਹਦੇ ਵਿੱਚ ਅਕਿਊਜ਼ਡ ਹੈ ਰਣਜੀਤ ਸਿੰਘ ਬਣਾਇਆ, ਪੁਲਿਸ ਵੱਲੋਂ ਨਾਮਜ਼ਦ ਕੀਤਾ ਹੋਇਆ, ਉਹਨਾਂ ਦਾ ਮੈਂ ਵਕੀਲ ਹਾਂ ਜੀ। ਅੱਜ ਪੇਸ਼ ਹੋਏ ਹਾਂ। ਪੁਲਿਸ ਨੇ ਇਹਨਾਂ ਨੂੰ ਅਰੈਸਟ ਕੀਤਾ ਸੀ, ਅੰਮ੍ਰਿਤਸਰ ਪੁਲਿਸ ਨੇ ਅਹ, ਉੱਥੋਂ ਦਰਬਾਰ ਸਾਹਿਬ ਕੋਰੀਡੋਰ ਦੇ ਵਿੱਚੋਂ ਜੀ, ਤੇ ਅੱਜ ਇਹਨਾਂ ਨੇ ਕੱਲ੍ਹ ਉੱਥੋਂ ਲੈ ਕੇ ਆਂਦਾ ਜੀ ਬਠਿੰਡਾ ਪੁਲਿਸ ਨੇ ਜੀ, ਤੇ ਅੱਜ ਇੱਥੇ ਸੀਜੀਐਮ ਸਾਹਿਬ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਸੀ। ਇਸੀ ਪ੍ਰੋਡਕਸ਼ਨ ਵਾਰੰਟ ਤੇ ਹੀ ਬੰਦਾ ਤਾਂ ਪ੍ਰੋਡਕਸ਼ਨ ਵਾਰੰਟ ਤੇ ਹੈ ਜੀ। ਜੇ ਸੀਪੀ ਪੁਲਿਸ ਅੰਮ੍ਰਿਤਸਰ ਸਾਹਿਬ ਉਹਨਾਂ ਦਾ ਹੈਗਾ ਟਵੀਟ ਵੀ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਵੀ ਇਹ ਬੰਦਾ, ਇਹਨੂੰ ਅਸੀਂ ਅਰੈਸਟ ਕੀਤਾ ਜੀ। ਜੇ ਉਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਪ੍ਰੋਡਕਸ਼ਨ ਵਾਰੰਟ ਤੇ ਨਹੀਂ ਲੈਂਦਾ, ਤਾਂ ਇਹਨਾਂ- ਇਹਦੀ ਕਸਟਡੀ ਉੱਥੋਂ ਤੱਕ ਜਿਹੜੀ ਸੀਗੀ ਇਲੀਗਲ ਸੀਗੀ ਇਹਨਾਂ ਦੀ, ਰਣਜੀਤ ਸਿੰਘ ਦੀ।
ਹੁਣ ਕੀ ਫੈਸਲਾ ਹੋਇਆ?
ਹੁਣ ਸਰ ਦਸ ਤਰੀਕ ਪੁਲਿਸ ਨੇ ਪੰਜ ਦਿਨਾਂ ਦਾ ਰਿਮਾਂਡ ਮੰਗਿਆ ਸੀ ਇਹਦਾ, ਤੇ ਜੱਜ ਸਾਹਿਬ ਨੇ, ਆਨਰੇਬਲ ਕੋਰਟ ਨੇ ਇਹਨਾਂ ਨੂੰ ਦਸ ਤਰੀਕ ਤੱਕ ਪੁਲਿਸ ਰਿਮਾਂਡ ਦਿੱਤਾ ਜੀ।
ਇਹ ਸਾਡੇ ਵੱਲੋਂ ਅ, ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਮੁਕੱਦਮਾ ਨੰਬਰ ਇੱਕ ਸੌ ਛੇ ਬਟਾ ਪੱਚੀ ਦਰਜ ਰਜਿਸਟਰ ਕੀਤਾ ਗਿਆ ਸੀਗਾ, ਜਿਹਦੇ ਮੁਕੱਦਮੇ ਦੀ ਤਫਤੀਸ਼ ਦਾ ਸੰਬੰਧ ਸੀਗਾ ਕੰਚਨ ਕੁਮਾਰੀ ਉਰਫ ਕਮਲ ਭਾਬੀ, ਜੋ YouTube influencer ਸੀਗੀ, ਜਿਹਦੀ ਡੈੱਡ ਬੋਡੀ ਸਾਨੂੰ ਆਦੇਸ਼ ਹਸਪਤਾਲ ਭੁੱਚੋ ਦੀ ਪਾਰਕਿੰਗ ਦੇ ਵਿੱਚੋਂ ਮਿਲੀ ਸੀਗੀ, ਜਿਸ ਤੋਂ ਬਾਅਦ ਅਸੀਂ ਜਿਹੜਾ ਇਹ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ। ਤੇ ਇਹ ਮੁਕੱਦਮਾ ਦਰਜ ਰਜਿਸਟਰ ਹੋਣ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਪੰਜ ਅਕਿਊਜ਼ਡ ਪਾਏ ਗਏ ਸੀਗੇ, ਜਿਹੜੇ ਅ, ਇੱਕ ਜਸਪ੍ਰੀਤ ਸਿੰਘ ਸੀਗਾ, ਇੱਕ ਨਿਮਰਤਜੀਤ ਸੀਗਾ ਸੀ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ ਤੇ ਜਿਨ੍ਹਾਂ ਦਾ ਚਲਾਨ ਅਸੀਂ ਮਾਨਯੋਗ ਕੋ- ਅ, ਅਦਾਲਤ ਵਿੱਚ ਪੇਸ਼ ਕਰਤਾ। ਤੇ ਥਰਡ ਸੀਗਾ ਅੰਮ੍ਰਿਤਪਾਲ ਮਹਿਰੋਂ, ਜੋ ਵਾਰਦਾਤ ਕਰਕੇ ਵਿਦੇਸ਼ ਫਰਾਰ ਹੋ ਗਿਆ ਸੀਗਾ। ਫੋਰਥ ਵਨ ਸੀਗਾ ਰਣਜੀਤ ਸਿੰਘ ਪੁੱਤਰ ਸੁਰਮੁਖ ਸਿੰਘ, ਵਾਸੀ ਪਿੰਡ ਸੋਹਲ, ਥਾਣਾ ਝਬਾਲ, ਜ਼ਿਲ੍ਹਾ ਤਰਨਤਾਰਨ। ਇਹਨੂੰ ਕੱਲ ਸਾਡੇ ਵੱਲੋਂ ਹਿਊਮਨ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਸਾਡੀ ਥਾਣਾ ਕੈਂਟ ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਪੇਸ਼ ਕਰਕੇ ਇਹਦਾ ਪੰਜ ਡੇਜ਼ ਦਾ ਰਿਮਾਂਡ ਦੀ ਅਸੀਂ ਮਾਨਯੋਗ ਅਦਾਲਤ ਤੋਂ ਮੰਗ ਕੀਤੀ ਸੀ ਤੇ ਮਾਨਯੋਗ ਅਦਾਲਤ ਨੇ ਸਾਡੀਆਂ ਜਿਹੜੀਆਂ ਦਲੀਲਾਂ ਸੁਣਨ ਤੋਂ ਬਾਅਦ ਇਹਦਾ ਤਿੰਨ ਡੇਜ਼ ਦਾ ਰਿਮਾਂਡ ਸਾਨੂੰ ਦੇ ਦਿੱਤਾ, ਪੁਲਿਸ ਰਿਮਾਂਡ ਜੀ।
ਕਿੱਥੋਂ ਗ੍ਰਿਫਤਾਰ ਕੀਤਾ
ਸਿੰਘ ਤਾਂ ਇਹ ਅੰਮ੍ਰਿਤਸਰ ਨਹੀਂ ਅਰੈਸਟ ਹੋਏ ਥੋੜੇ ਨੂੰ ਜੀ?
ਨਹੀਂ ਨਹੀਂ ਜੀ, ਇਹ ਸਾਡੀ ਟੀਮ ਵੱਲੋਂ ਅਰੈਸਟ ਕੀਤਾ ਗਿਆ ਹੈ। ਇਹਦੇ ਰਿਹਾਇਸ਼ੀ ਟਿਕਾਣਿਆਂ ਤੋਂ ਇਹਨੂੰ ਅਰੈਸਟ ਕੀਤਾ ਹੋਇਆ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਹੁਣ ਤਿੰਨ ਦਿਨਾਂ ਦਾ ਰਿਮਾਂਡ ਮੰਗਿਆ, ਇਸ ਤੋਂ ਤਿੰਨ ਦਿਨਾਂ ਦਾ ਰਿਮਾਂਡ ਮਿਲ ਗਿਆ ਤੁਹਾਨੂੰ, ਕੀ ਤੁਸੀਂ ਇਸ ਤੋਂ ਹੁਣ ਇਸ ਪੁੱਛ ਪੁੱਛ ਪੜਤਾਲ ਹੋਊਗੀ ਜਾਂ ਅ, ਅ, ਅੰਮ੍ਰਿਤਪਾਲ ਮਹਿਰੋਂ ਹੈਗਾ, ਉਹਦੇ ਨਾਲ ਇਹ ਹਾਲੇ ਗੱਲਬਾਤ ਹੁੰਦੀ ਹੈ ਜਾਂ ਉਹਨੂੰ ਉਹਨੂੰ ਹੀ ਲਿਆ ਜਾਵੇ ਜਲਦੀ?
ਦੇਖੋ ਜੀ, ਹਜੇ ਸਾਡੇ ਕੋਲੇ ਕੱਲ ਇਹਨੂੰ ਅਰੈਸਟ ਕੀਤਾ ਵਿਆ, ਇਸੇ ਕਰਕੇ ਅਸੀਂ ਇਹਦਾ ਰਿਮਾਂਡ ਮੰਗਿਆ ਵਿਆ। ਜੋ ਵੀ ਅ, ਮਤਲਬ ਕਿ ਜਿਹੜੀ ਵੀ ਸਾਨੂੰ ਐਵੀਡੈਂਸ ਚਾਹੀਦੀ ਆ, ਉਹ ਅਸੀਂ ਕਲੈਕਟ ਕਰ ਸਕੀਏ।
ਪੀਓ ਪੀਓ ਦਾ ਨੋਟਿਸ ਵੀ ਕੋਈ ਜਾਰੀ ਕੀਤਾ ਗਿਆ ਸੀ?
ਆ- ਆ- ਇਹ ਅੱਜ ਇਹਨਾਂ ਦੀ ਤਰੀਕ ਵੀ ਸੀਗੀ ਮਾਨਯੋਗ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਤੇ ਰਣਜੀਤ ਸਿੰਘ ਦੀ। ਅਸੀਂ ਇਹਨਾਂ ਦੇ ਅਗੇਂਸਟ ਜਿਹੜੀ ਪੀਓ ਪ੍ਰੋਸੀਡਿੰਗ ਇਨੀਸ਼ੀਏਟ ਕੀਤੀ ਸੀਗੀ ਤੇ ਉਹ ਮਾਨਯੋਗ ਅਦਾਲਤ ਤੋਂ ਆਰਡਰ ਜਿਹੜਾ ਹੈਗਾ ਅਸੀਂ ਪੁੱਛ ਅ, ਕਰਦੇ ਹਾਂ, ਮਾਨਯੋਗ ਅਦਾਲਤ ਨੂੰ ਬੇਨਤੀ ਕਰਦੇ ਹਾਂ, ਜਦੋਂ ਸਾਨੂੰ ਆਰਡਰ ਮਿਲ ਗਿਆ ਅਸੀਂ ਤੁਹਾਨੂੰ ਇਨਫੋਰਮ ਕਰ ਦਾਂਗੇ।
ਸਰ, ਲੋਕੇਸ਼ਨ ਕਿਹੜੀ ਹੈ, ਕਿੱਥੋਂ ਅਰੈਸਟ ਕੀਤਾ ਇਹਨੂੰ?
ਇਹਨੂੰ ਜੀ ਇਹਦੇ ਪਿੰਡ ਤੋਂ ਹੀ ਕੀਤਾ ਵਿਆ।
ਅੱਛਾ ਸਰ ਸਰ ਜਿਸ ਤਰ੍ਹਾਂ ਅ, ਤੁਸੀਂ ਇਹਨੂੰ ਫੜ ਲਿਆ ਰਣਜੀਤ ਸਿੰਘ ਨੂੰ, ਕਿ ਇਹਦਾ ਤੁਸੀਂ ਮੋਬਾਈਲ ਫੋਨ ਵੀ ਬਰਾਮਦ ਕੀਤਾ, ਉਹਦੇ ਵਿੱਚ ਪਤਾ ਲੱਗਿਆ ਵੀ ਅੰਮ੍ਰਿਤਪਾਲ ਮਹਿਰੋਂ ਦੀ ਗੱਲਬਾਤ ਹੁੰਦੀ ਹੋਣ?
ਇਸ ਲਈ ਅਸੀਂ ਤਿੰਨ ਡੇਜ਼ ਦਾ ਰਿਮਾਂਡ ਲਿਆ ਜੀ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ਾਂ ਬਾਰੇ ਪੁੱਛ ਪੜਤਾਲ ਕੀਤੀ ਜਾਊਗੀ ਵੀ ਅੰਮ੍ਰਿਤਪਾਲ ਮਹਿਰੋਂ ਨਾਲ ਇਹਦਾ ਲਿੰਕ ਐਸਟੈਬਲਿਸ਼ ਕਿੱਦਾਂ ਹੋਇਆ ਸੀਗਾ, ਬਗੂਆ ਵਾਰਦਾਤ ਵਾਲੇ ਦਿਨ ਕਿੱਦਾਂ ਹੋਇਆ ਔਰ ਕਿਸ ਵਹੀਕਲ ਤੇ ਇਹ ਇੱਥੇ ਅਪਰੋਚ ਕੀਤਾ। ਉਹ ਆ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਡਿਊਰਿੰਗ ਰਿਮਾਂਡ ਪੀਰੀਅਡ ਦੇ ਵਿੱਚ ਇਹਦੇ ਤੋਂ ਪੁੱਛੀਆਂ ਜਾਣਗੀਆਂ।
ਕੀ ਰੋਲ
ਰੋਲ ਕੀ ਹੈ ਇਹਦਾ, ਮੇਨ ਰੋਲ ਕੀ ਹੈ?
ਕੀ ਰੋਲ ਹੈ ਜੀ?
ਇਹ ਇੱਕ ਮਰਡਰ ਦੀ ਜਿਹੜੀ ਕਨਸਪੀਰੇਸੀ ਸੀਗੀ ਇਹ ਘਟਨਾ, ਉਹਦੀ ਇੱਕ ਕਨਸਪੀਰੇਸੀ ਦਾ ਪਾਰਟ ਹੈ।